25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਚੰਦੂ ਮਾਜਰੇ ਹੋਰ ਹੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ। ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਆ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ MP ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੋ ਗਿਆ ਕੰਮ। ਕਾਰਨ ਭਗਵੰਤ ਮਾਨ ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ। ਕਰ ਲਓ ਹੁਣ ਗੱਲ, ਇੱਕ ਦੂਜੇ ਨੂੰ ਗਾਲੋ ਗਾਲੀ ਹੋਏ ਪਏ ਨੇ। ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰ ਹੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ। ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ। ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ, ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਅੱਜ ਆਪਾਂ ਉਸ ਸ਼ਾਸਕ ਦੇ ਸ਼ਰਧਾਂਜਲੀ ਸਮਾਰੋਹ 'ਤੇ ਹਾਂ ਜਿਹਨੇ ਪੰਜਾਬ ਦਾ ਨਾਮ ਐਸਾ ਰੌਸ਼ਨ ਕੀਤਾ ਕਿ ਅੱਜ ਪੂਰੀ ਦੁਨੀਆ 'ਚ ਜੇ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕੀਤਾ ਜਾਂਦਾ ਬਰਾਬਰੀ ਵਾਸਤੇ, ਨਿਆਂ ਵਾਸਤੇ, ਇਨਸਾਫ ਵਾਸਤੇ। ਉਸ ਤਰ੍ਹਾਂ ਦਾ ਆਪਾਂ ਕਰਨਾ। ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਖੜਾ ਕਰ ਲੈਣਾ ਪੰਜਾਬ, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ। ਮੈਂ ਤਾਂ ਸੈਂਟਰ ਸੁੰਟਰ ਤੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ, ਪੈਸੇ ਨਹੀਂ ਦਿੰਦੇ ਉਹ ਤਾਂ ਛੱਡੋ ਪਰੇ, ਆਪਾਂ ਆਪ ਹੀ ਆਪਦੇ ਪੈਰਾਂ ਤੇ ਖੜੇ ਹੋਈਏ ਯਾਰ। ਕਿੰਨਾ ਚਿਰ ਉਹਨਾਂ ਕਨੀ ਦੇਖੀ ਜਾਵਾਂਗੇ। ਉਹ ਹੋਰ ਗੁੱਸੇ ਹੋ ਗਏ ਹੁਣ, ਕਹਿੰਦੇ ਸਾਡੀਆਂ ਦੋ ਆਉਂਦੀਆਂ ਸੀ ਪਹਿਲਾਂ, ਉਹ ਵੀ ਨਹੀਂ ਆਉਣ ਦਿੱਤੀਆਂ ਤੁਸੀਂ।
ਸੋ ਇਸ ਕਰਕੇ ਆਪਾਂ ਆਪਣਾ ਰਾਜ ਹੈ ਹੁਣ, ਆਪਣਾ ਆਪਣਾ ਮੀਨਸ ਪਬਲਿਕ ਦਾ, ਲੋਕਾਂ ਦਾ। ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ, ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਆ ਕਿ ਤੂੰ ਹੀ ਇੱਥੇ ਆ, ਅਸੀਂ ਨਹੀਂ ਆਉਂਦੇ। ਆਹ ਫਰਕ ਹੈ, ਆਹ ਫਰਕ ਹੈ ਰਾਜ 'ਚ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਕਿਹਾ ਜਾਂਦਾ ਸੀ, ਜੇ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦਿਓ ਰਾਤ ਨੂੰ, ਤਾਂ ਸਵੇਰ ਨੂੰ ਉਸੇ ਕੁੱਤੇ ਦੇ ਗਲੋਂ ਕੈਂਠਾ ਮਿਲਦਾ ਸੀ। ਤੇ ਆਹ ਜਿਹੜੇ ਇਦੋਂ ਪਹਿਲਾਂ ਵਾਲੇ ਰਾਜ ਕਰਕੇ ਗਏ ਨੇ ਆਪਣਾ, ਇਹਨਾਂ ਦੇ ਰਾਜ 'ਚ ਜੇ ਕਿਤੇ ਕੁੱਤੇ ਦੇ ਗਲ 'ਚ ਕੈਂਠਾ ਪਾ ਦਿਓ, ਕੈਂਠੇ ਦੀ ਗੱਲ ਛੱਡੋ, ਕੁੱਤਾ ਨਹੀਂ ਥਿਆਉਂਦਾ ਸੀ ਗਿਆ ਕਿੱਧਰ। ਚਲ ਕੁੱਤਾ ਤਾਂ ਵਿਚਾਰਾ ਜਾਨਵਰ ਹੈ, ਕੈਂਠਾ ਤਾਂ ਬੇਜਾਨ ਹੈ, ਬਾਅਦ 'ਚ ਹੋਰ ਵੀ ਬਣ ਜੂ। ਇਹ ਉਹ ਰਾਜ ਦਿੰਦੇ ਰਹੇ ਆਪਾਂ ਨੂੰ, ਇਹ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦੀ ਕੀ ਰੀਸ ਕਰ ਲੈਣਗੇ? ਬੜੀਆਂ ਮਿਸਾਲਾਂ ਪਈਆਂ ਉਹਨਾਂ ਦੀਆਂ, ਬੜੇ ਲੜਾਈਆਂ ਦੇ ਕਿੱਸੇ ਪਏ ਆ, ਜਿੱਤਣ ਦੇ ਬਹਾਦਰੀਆਂ ਦੇ ਕਿੱਸੇ ਪਏ ਆ। ਅੱਜ ਉਹਨਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਂਟ ਕਰਨਾ ਹੈ। ਬਡਰੁੱਖਾਂ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ। ਪਹਿਲਾਂ ਪਤਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ, ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ 6ਵੀਂ 'ਚ ਪੜ੍ਹਦਾ। ਲੈ ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ। ਕਦੋਂ ਅਨਾਉਂਸ ਕੀਤਾ ਸੀ? ਤੂੰ 6ਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਤੇਰਾ ਮੁੰਡਾ ਕਿੰਨਵੀਂ 'ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਰਾਜ ਕੀ ਹੁੰਦਾ ਜੀ? ਰਾਜ ਇੱਕ ਪਵਿੱਤਰ ਚੀਜ਼ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ।
ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਵੇ, ਕੋਈ ਵਰਗ ਜਨਤਾ ਦਾ ਕੋਈ ਵਰਗ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਹਲਵਾਈ ਹੈ, ਚਾਹੇ ਉਹ ਕੋਈ ਖੱਚਰ ਰੇਹੜਾ ਚਲਾਉਂਦਾ, ਚਾਹੇ ਕੋਈ ਵਪਾਰੀ ਹੈ, ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕਿਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਗੱਲਾਂ ਕਰਨੀਆਂ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ, ਘਾਲਣਾ ਘਾਲਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ 'ਚ ਪਾਸਵਰਡ ਦਿੰਦੇ ਨੇ ਤੁਹਾਨੂੰ, ਫੇਰ ਵਸਾਉਂਦੇ ਆ ਦਿਲਾਂ 'ਚ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇੰਨਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਵਜ਼ੀਰ ਬੁਲਾਏ। ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ੍ਹ ਦਿਓ, ਲੋਕ ਬੱਲੇ ਬੱਲੇ ਕਰਨਗੇ। ਅਨਾਉਂਸ ਕਰਤਾ ਜੀ ਕੱਲ੍ਹ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ, ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ। ਜਨਤਾ ਆ ਗਈ ਲਾਈਨ ਬਣਾ ਕੇ, ਕਿਸੇ ਨੂੰ ਮੋਹਰਾਂ ਮਿਲੀ ਜਾਣ, ਕਿਸੇ ਨੂੰ ਸੋਨਾ ਮਿਲੀ ਜਾਵੇ, ਚਾਂਦੀ ਮਿਲੀ ਜਾਵੇ। ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਭਗਤ, ਮਸਤ ਬੰਦਾ ਲਾਈਨ 'ਚ ਲੱਗ ਗਿਆ, ਉਹ ਵੀ ਸਾਧੂ ਸੰਤ ਕੋਈ। ਜਦੋਂ ਉਹਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ। ਉਹ ਕਹਿੰਦਾ ਯਾਰ ਤੂੰ ਤਾਂ ਅੰਗਹੀਣ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਆ। ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ? ਤੂੰ ਐਂ ਕਰ, ਤੂੰ ਮੇਰੀ ਥਾਂ 'ਤੇ ਆ ਜਾ, ਮੈਂ ਬਾਅਦ 'ਚ ਆ ਜਾਣਾ। ਉਹਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਗਿਆ ਫਕੀਰ। ਫੇਰ ਵਾਰੀ ਆ ਗਈ, ਫਿਰ ਕੋਈ ਇੱਧਰਲੇ ਪਾਸੇ ਬੈਠਾ ਸੀ। ਕਹਿੰਦਾ ਯਾਰ ਤੇਰੇ ਤਾਂ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਐਂ ਕਰ ਤੂੰ ਮੇਰੀ ਥਾਂ 'ਤੇ ਆ ਜਾ, ਮੈਂ ਦੁਬਾਰੇ ਆ ਜਾਂਦਾ। ਜਦੋਂ 7, 8, 10 ਵਾਰੀਆਂ ਐਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ, ਕਹਿੰਦਾ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਆਪ ਜਾ ਵੜਿਆ, ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ। ਹੱਥੀਂ ਵੰਡਣ ਲੱਗ ਗਿਆ ਰਾਜਾ, ਉਹ ਫਕੀਰ ਦੀ ਫੇਰ ਵਾਰੀ ਆ ਗਈ।
ਫਕੀਰ ਕਹਿੰਦਾ ਕਿਸੇ ਨੂੰ, ਤੂੰ ਆ ਜਾ, ਤੂੰ ਆ ਜਾ, ਤੂੰ ਮੇਰੇ ਕੋਲੋਂ ਪਹਿਲਾਂ ਇੱਥੇ ਬੈਠਾ ਯਾਰ, ਮੈਂ ਬਾਅਦ ਚ ਆ ਜਾਣਾ, ਤੂੰ ਆ ਜਾ। ਰਾਜਾ ਕਹਿੰਦਾ ਗੱਲ ਸੁਣ, ਬਾਂਹ ਫੜ ਲਈ ਉਹਦੀ, ਗੱਲ ਸੁਣ ਫਕੀਰਾ, ਸਵੇਰ ਦਾ ਤੂੰ ਇਹ ਕਰ ਰਿਹਾ, 15-20 ਵਾਰੀ ਕਰ ਲਿਆ ਤੈਂ ਇਹ ਕੰਮ, ਲਾਈਨ 'ਚ ਲੱਗ ਜਾਂਦਾ, ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫਿਰ ਦੁਬਾਰੇ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦਾ ਇੱਕੋ ਜਿਹੇ ਕਿਵੇਂ ਆ? ਕਹਿੰਦਾ ਜੋ ਤੇਰੇ ਕੋਲੇ ਆ ਰਾਜਿਆ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ ਫਿਰ। ਖਜ਼ਾਨਾ 2 ਦਿਨ ਚੱਲ ਜੂ, 4 ਦਿਨ ਚੱਲ ਜੂ, ਵਾਰੀਆਂ ਤਾਂ ਵੰਡੀ ਜਾਊਗਾ ਉਹ। ਪੈਰੀਂ ਪੈ ਗਿਆ ਰਾਜਾ ਫਿਰ, ਕਹਿੰਦਾ ਬਖਸ਼ ਦਿਓ ਜੀ। ਕਹਿੰਦਾ ਐ ਨਹੀਂ, ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਰਬੰਸ ਦੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ, ਰਾਜਗੁਰੂ ਸੁਖਦੇਵ ਹੋਰਾਂ ਨੇ ਆਪਣੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਨੇ ਆਪਣੀ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਪਣੀ ਜਿਉਣ ਦੀ ਵਾਰੀ ਛੱਡੀ, ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਊਂਗੀ। ਤਾਂ ਇਹ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ। ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਹੈ। ਸਾਰੇ ਅਖਬਾਰਾਂ 'ਚ ਅਸੀਂ ਰਾਜ ਪੱਧਰੀ ਸਮਾਗਮ ਦੀਆਂ ਅੱਜ ਐਡਾਂ ਲਵਾਈਆਂ। ਪਹਿਲਾਂ ਭੁੱਲ ਹੀ ਗਏ ਸੀ ਤੁਸੀਂ। ਜਿਹੜੀ ਕੌਮ ਆਪਣੇ ਵਿਰਸੇ ਨੂੰ ਨਹੀਂ ਯਾਦ ਰੱਖਦੀ, ਕੌਮ ਖਤਮ ਹੋ ਜਾਂਦੀ। 31 ਜੁਲਾਈ ਨੂੰ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਬਰਸੀ ਹੈ। 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। 23 ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਨ ਹੈ। ਕੀ 5, 7, 10, 15, 20, 50, 100 ਦਿਨ ਮਨਾਉਣ ਵੇਲੇ ਆਪਾਂ ਨੂੰ ਕੀ ਹਰਜ ਹੈ ਯਾਰ? ਉਹ ਇੰਨੀਆਂ ਕੁਰਬਾਨੀਆਂ ਕਰ ਗਏ, ਆਪਾਂ ਉਹਨਾਂ ਨੂੰ ਇਕੱਲਾ ਸਲੂਟ ਹੀ ਨਹੀਂ ਮਾਰ ਸਕਦੇ? ਬਸ ਇਕੱਲਾ ਯਾਦ ਰੱਖਣਾ ਚਾਹੀਦਾ। ਅੱਜ ਤੁਸੀਂ ਜਿੰਨੇ ਆਏ ਹੋ ਨਾ, ਬਹੁਤ ਮੈਨੂੰ ਖੁਸ਼ੀ ਹੈ ਤੁਸੀਂ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਉਸ ਮਹਾਨ ਸ਼ਾਸਕ ਦੇ ਸ਼ਰਧਾ ਦੇ ਫੁੱਲਾਂ ਦੇ ਵਿੱਚ ਵਾਧਾ ਕਰੂਗਾ ਕਿ ਹਾਂ, ਮੈਨੂੰ ਵੀ ਲੋਕਾਂ ਨੇ ਯਾਦ ਰੱਖਿਆ ਹੋਇਆ। ਮੈਂ ਜਲੰਧਰ ਦੀ ਇਲੈਕਸ਼ਨ ਤੇ ਸੀ, ਮੈਂ ਕਿਹਾ ਨਾ ਮੈਂ ਜਾਣਾ ਹੈ, ਮੈਂ ਜਾ ਕੇ ਆਉਂਗਾ। ਸੋ ਪ੍ਰੋਗਰਾਮ ਬਣਾਇਆ, ਛੋਟਾ ਪ੍ਰੋਗਰਾਮ ਬਣਾਇਓ। ਮੈਂ ਕਿਹਾ ਕਈ ਵਾਰੀ ਵੱਡਾ ਬਣਾ ਲੈਂਦੇ ਪ੍ਰੋਗਰਾਮ, ਉੱਥੇ ਫਿਰ ਜ਼ਿਆਦਾ ਨਾ ਗੱਲਾਂ ਹੋਣ, ਧਿਆਨ ਨਾ ਹੋਣ, ਚਲੋ ਘੱਟੋ ਘੱਟ ਇੱਕ ਐਂ ਪਰਿਵਾਰ ਵਾਂਗੂ ਬੈਠੇ ਹਾਂ ਆਪਾਂ।
ਧੰਨਵਾਦ ਵੀ ਕਰਨਾ ਤੁਹਾਡਾ। ਤੁਸੀਂ ਸੰਗਰੂਰ ਦੇ ਵਿੱਚੋਂ ਜਿਹੜਾ 2014 ਚ ਆਪਾਂ ਬੂਟਾ ਲਾਇਆ ਸੀ, ਉਹ ਬੂਟਾ ਹਰਾ ਕੀਤਾ 1.75 ਲੱਖ ਵੋਟਾਂ ਤੇ। ਮੇਰਾ ਰਿਕਾਰਡ ਖਤਰੇ 'ਚ ਪਾਤਾ ਸੀ 2.25 ਲੱਖ ਵਾਲਾ, ਤੇ 1.75 ਲੱਖ ਤੇ ਚਲੋ ਦੂਜੇ ਨੰਬਰ ਤੇ ਹੋ ਗਿਆ ਰਿਕਾਰਡ, ਦੂਜੇ ਨੰਬਰ ਤੇ ਹੋ ਗਿਆ ਹੁਣ। ਤੇ ਮੀਤ ਹੇਅਰ ਨੂੰ ਜਿਤਾਇਆ ਤੁਸੀਂ, ਜਾ ਕੇ ਪੰਜਾਬ ਦੀ ਆਵਾਜ਼ ਬਣੂਗਾ ਉਹ। ਲੱਗ ਗਿਆ ਬੋਲਣ ਜਾ ਕੇ ਉੱਥੇ ਉਹ, ਕਿਉਂਕਿ ਉਹਦੇ ਕੋਲ ਤਜਰਬਾ ਹੈ, ਦੋ ਵਾਰ ਦਾ MLA ਹੈ, ਮੰਤਰੀ ਰਿਹਾ, ਅਫਸਰਾਂ ਤੋਂ ਕੰਮ ਕਰਾਉਣੇ ਆਉਂਦੇ ਨੇ। ਇੱਧਰੋਂ ਮੈਂ ਹੈਗਾ ਨਾਲ ਉਹਦੇ, ਮੈਂ ਦੱਸੂ ਉਹਨੂੰ ਵੀ ਉੱਥੇ ਬੋਲਣ ਦੇ ਤਰੀਕੇ ਕਿਹੜੇ ਕਿਹੜੇ ਨੇ। ਸੰਗਰੂਰ ਦੀ ਆਵਾਜ਼ ਸੰਸਦ 'ਚ ਗੂੰਜੂਗੀ। ਉਹ ਪਹਿਲੀ ਵਾਰ ਹੋਇਆ ਕਿ ਸੰਗਰੂਰ ਵਾਲਿਆਂ ਨੇ ਫੈਸਲਾ ਕੀਤਾ, ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੀ MP ਹੈ, ਨਹੀਂ ਤਾਂ ਉੱਧਰਲੇ ਪਾਸੇ ਰਹਿੰਦੇ ਆਪਾਂ, ਪਰਲੇ ਪਾਸੇ। ਪਹਿਲੀ ਵਾਰ ਹੋਇਆ ਹਿਸਟਰੀ 'ਚ। 14 'ਚ ਮੈਂ ਸੀ, ਸਰਕਾਰ ਅਕਾਲੀਆਂ ਦੀ ਸੀ। 19 'ਚ ਮੈਂ ਸੀ, ਸਰਕਾਰ ਕਾਂਗਰਸ ਦੀ ਸੀ। 22 'ਚ ਸਰਕਾਰ ਆ ਗਈ, ਸਿਮਰਨਜੀਤ ਮਾਨ ਸੀ। ਆ ਹੁਣ ਪਹਿਲੀ ਵਾਰ ਹੋਇਆ ਵੀ ਸਰਕਾਰ ਵੀ ਆਪਣੀ, MP ਵੀ ਆਪਣਾ। ਹੁਣ ਨਜ਼ਾਰੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਹੁਣ ਵੀ ਫਾਇਦਾ ਕੀ ਹੁੰਦਾ ਇਸ ਗੱਲ ਦਾ, ਕਿ ਉਧਰੋਂ ਵੀ ਤੇ ਉਧਰੋਂ ਵੀ।